ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਦੋਲੋਵਾਲ, ਹਲਕਾ ਭੁਲੱਥ, ਜਿੱਥੇ ਤੁਹਾਨੂੰ ਦੱਸਣਾ ਕਿ ਪਿੰਡ ਦੋਲੋਵਾਲ ਦੀ ਸਮੂਹ ਪੰਚਾਇਤ ਨੇ NRI ਵੀਰਾਂ ਦੇ ਸਹਿਯੋਗ ਨਾਲ ਜੋ ਹਲਕਾ ਰਮਦਾਸ ਦੇ ਵਿੱਚ ਜੋ ਹੜ੍ਹ ਪੀੜਤ ਪਰਿਵਾਰਾਂ ਨੂੰ ਕਣਕ ਦੀ ਬਿਜਾਈ ਲਈ 80 ਬੋਰੇ ਕਣਕ ਦਾ ਬੀਜ ਦਿੱਤਾ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਪਿੰਡ ਦੀ ਪੰਚਾਇਤ ਨਾਲ ਤੇ ਲੈਂਦੇ ਹਾਂ ਜਾਣਕਾਰੀ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਬੀਜ ਦੀ ਸੇਵਾ ਪਿੰਡ ਦੋਲੋਵਾਲ ਤੋਂ NRI ਵੀਰਾਂ ਦੇ ਸਹਿਯੋਗ ਨਾਲ, ਖਾਸ ਕਰਕੇ ਸਾਡੇ ਸਵਰਗਵਾਸੀ ਪ੍ਰਿੰਸੀਪਲ ਸਰਦਾਰ ਸੁਰਜੀਤ ਸਿੰਘ ਜੀ, ਜਿਨ੍ਹਾਂ ਦਾ ਪਰਿਵਾਰ ਅਮਰੀਕਾ ਵਿੱਚ ਰਹਿੰਦਾ ਹੈ, ਉਹਨਾਂ ਨੇ ਸਾਨੂੰ ਪੈਸੇ ਭੇਜੇ ਨੇ 1 ਲੱਖ ਰੁਪਈਆ, 20,000 ਰੁਪਈਆ, 10,000 ਰੁਪਈਆ ਸਰਦਾਰ ਲੰਬੜਦਾਰ ਸਾਹਿਬ ਨੇ ਸਾਨੂੰ ਦਿੱਤਾ ਹੈ, 10,000 ਰੁਪਈਆ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਉਹਨਾਂ ਨੇ ਦਿੱਤਾ ਹੈ। ਅਸੀਂ 1,20,000 ਦਾ ਬੀਜ ਲੈ ਕੇ ਅਸੀਂ ਉਸੇ ਏਰੀਏ 'ਚ ਹੜ੍ਹ ਪੀੜਤਾਂ ਨੂੰ ਦੇਣ ਜਾ ਰਹੇ ਹਾਂ। ਪਹਿਲਾਂ ਵੀ ਅਸੀਂ ਪੂਰੇ ਨਗਰ ਵੱਲੋਂ ਜੋ ਮਾਇਆ ਇਕੱਠੀ ਕੀਤੀ ਸੀ, ਜੋ ਸਾਨੂੰ ਉਹਨਾਂ ਨੇ ਡਿਮਾਂਡ ਦਿੱਤੀ ਸੀ, ਉਸ ਦੇ ਮੁਤਾਬਕ ਅਸੀਂ 100 ਕੰਬਲ, 60 ਬੋਰੇ ਫੀਡ ਦੇ ਔਰ ਰਾਸ਼ਨ ਜਿਹੜਾ ਘਰ ਦਾ ਵਰਤੋਂ ਵਾਲਾ ਰਾਸ਼ਨ ਦੇ ਕੇ ਆਏ ਸੀ। ਔਰ ਅੱਜ ਅਸੀਂ ਫਿਰ ਦੁਬਾਰਾ ਉਸੇ ਇਲਾਕੇ ਵਿੱਚ ਉਹਨਾਂ ਸਾਨੂੰ ਬੀਜ ਦੀ ਡਿਮਾਂਡ ਦਿੱਤੀ ਸੀ, ਕਣਕ ਦਾ ਬੀਜ ਸਾਨੂੰ ਚਾਹੀਦਾ ਹੈ, ਉਹ ਅਸੀਂ ਲੈ ਕੇ ਜਾ ਰਹੇ ਹਾਂ। ਸਾਡੇ ਨਾਲ ਲੰਬੜਦਾਰ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ, ਮੈਂਬਰ ਅਮਰੀਕ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਪੂਰੇ ਪਿੰਡ ਦਾ ਜਿਹੜਾ ਸਹਿਯੋਗ ਹੈ ਉਹ ਨਾਲ ਜਾ ਰਹੇ ਨੇ ਤੇ ਅਸੀਂ ਉੱਥੇ ਖੁਦ ਜਾ ਕੇ ਆਪ ਦੇ ਕੇ ਆਵਾਂਗੇ।
ਕਿੰਨੇ ਬੋਰੇ ਲੈਣੇ?
ਅਸੀਂ ਅੱਜ 80 ਬੋਰੇ ਬੀਜ ਦੇ ਲੈ ਕੇ ਜਾ ਰਹੇ ਹਾਂ ਬੀਜ ਦੇ ਵਾਸਤੇ। ਉੱਥੇ 80 ਕਿੱਲਿਆਂ ਦਾ ਹੀ ਬੀਜ ਦੇ ਕੇ ਆਉਣਾ ਹੈ। ਸਾਧ ਸੰਗਤ ਜੀ, ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਪਹਿਲਾਂ। ਮੈਨੂੰ ਕੱਲ੍ਹ ਹੀ ਅਮਰੀਕਾ ਤੋਂ ਸਵਰਗਵਾਸੀ ਸਰਦਾਰ ਸੁਰਜੀਤ ਸਿੰਘ ਦੇ ਪਰਿਵਾਰ ਦਾ, ਪ੍ਰਿੰਸੀਪਲ ਸਾਹਿਬ ਦੇ ਪਰਿਵਾਰ ਦਾ ਫੋਨ ਆਇਆ। ਉਹਨਾਂ ਦੇ ਬੱਚਿਆਂ ਨੇ ਦੁਬਾਰਾ ਫਿਰ ਕਿਹਾ ਕਿ ਅਗਰ ਦੁਬਾਰਾ ਫਿਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਉਹ ਸਾਨੂੰ ਦੱਸੋ, ਅਸੀਂ ਤੁਹਾਨੂੰ ਪੈਸੇ ਭੇਜਾਂਗੇ। ਔਰ ਅਮਰੀਕਾ ਦੇ ਵਿੱਚੋਂ ਉਹਨਾਂ ਨੇ ਖੁਦ ਜ਼ਿੰਮੇਵਾਰੀ ਲਈ ਉਸ ਪਰਿਵਾਰ ਨੇ ਕਿ ਜਿੰਨੇ ਵੀ ਅਮਰੀਕਾ ਦੇ ਵਿੱਚੋਂ ਪੈਸੇ ਆਣਗੇ, ਅਸੀਂ ਤੁਹਾਨੂੰ ਇਕੱਠੇ ਕਰ ਕਰਕੇ ਭੇਜਿਆ ਕਰਾਂਗੇ। ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰਦਾਰ ਸੁਰਜੀਤ ਸਿੰਘ ਜੀ ਦੇ ਪਰਿਵਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੜ੍ਹ ਪੀੜਤਾਂ ਦੀ ਪਰਿਵਾਰਾਂ ਦੀ ਬਾਂਹ ਫੜਨ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਾਧ ਸੰਗਤ ਜੀ?
ਮੈਂ ਪਿੰਡ ਦੋਲੋਵਾਲ ਤੋਂ ਨੰਬਰਦਾਰ ਸੁਰਜੀਤ ਸਿੰਘ। ਅਸੀਂ ਪਹਿਲਾਂ ਵੀ ਸੇਵਾ ਕੀਤੀ ਹੜ੍ਹ ਪੀੜਤਾਂ ਦੀ। ਕੋਈ ਪੰਜਾਬੀ ਭਰਾਵਾਂ ਦਾ ਬਾਂਹ ਫੜਨੀ ਬਹੁਤ ਔਖੇ ਵੇਲੇ ਜ਼ਰੂਰੀ ਹੈ। ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਅਸੀਂ 80 ਬੋਰੇ ਬੀਜ ਲੈ ਕੇ ਫਿਰ ਦੁਬਾਰਾ ਜਾ ਰਹੇ ਹਾਂ। ਵਾਹਿਗੁਰੂ ਜੀ।
ਕਿਹੜੇ ਏਰੀਏ ਦੇ ਵਿੱਚ ਚੱਲੇ ਹੋ ਬੀਜ ਲੈ ਕੇ?
ਰਮਦਾਸ ਏਰੀਏ ਚ, ਜ਼ਿਲ੍ਹਾ ਅੰਮ੍ਰਿਤਸਰ।
ਠੀਕ। ਦਾਨੀ ਸੱਜਣਾਂ ਦਾ ਕਿੰਨਾ ਕੁ ਸਹਿਯੋਗ ਦੇ ਨਾਲ?
ਬਹੁਤ ਸਾਨੂੰ NRI ਵੀਰਾਂ ਦਾ ਸਹਿਯੋਗ ਜ਼ਿਆਦਾ ਹੈ। ਜਿਹੜਾ ਹੁਣ ਪੈਸੇ ਆਏ ਨੇ ਤੇ NRI ਵੀਰਾਂ ਦੇ ਘੱਲਿਆਂ ਦੇ ਨੇ। ਹਾਂ।
ਸੇਵਾ ਸੇਵਕ ਕੋ ਬਨਿਆਈ, ਹੁਕਮ ਬੂਝ, ਸੇਵਾ ਸੇਵਕ ਕੋ ਬਨਿਆਈ, ਸੇਵਾ ਸੇਵਕ ਕੋ ਬਨਿਆਈ, ਹੁਕਮ ਬੂਝ ਪਰਮ ਪਦ ਪਾਈ।
ਹੁਕਮ ਬੂਝ
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਵਸਿਆ ਮਨ ਨਿਰੰਕਾਰ, ਜਾ ਕੇ ਵਸਿਆ ਮਨ ਨਿਰੰਕਾਰ, ਜਿਸ ਕੇ ਮਨ ਵਸਿਆ ਨਿਰੰਕਾਰ। ਅੰਦਰ ਪੂਜੇ ਗੁਰ ਕੇ ਪੈਰ, ਅੰਦਰ ਪੂਜੇ ਗੁਰ ਕੇ ਪੈਰ, ਸਾਹਿਬ ਸਰਕਾਰ। ਸੋ ਬਹੁਤ ਹੀ ਵਧੀਆ ਸਾਡੇ ਭਰਾ ਪ੍ਰਿੰਸੀਪਲ ਦੇ ਲੜਕੇ NRI ਮੁੰਡੇ ਨੇ, ਜਿਨ੍ਹਾਂ ਨੇ ਸੇਵਾ ਕੀਤੀ ਹੈ। ਪਹਿਲਾਂ ਵੀ ਅਸੀਂ ਸੇਵਾ ਕੀਤੀ ਸੀ, ਸੋ ਕੰਬਲਾਂ ਦੀ ਸੇਵਾ ਕਰਕੇ ਆਏ ਸੀ, ਰਾਸ਼ਨ ਦੀ ਸੇਵਾ ਕਰਕੇ ਆਏ ਸੀ। ਸੋ ਅਸੀਂ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਨੇ ਸਾਡੇ ਨਾਲ ਸੇਵਾ ਕੀਤੀ ਹੈ, ਸਹਿਯੋਗ ਕੀਤਾ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ। ਖਾਸ ਕਰਕੇ ਸਰਪੰਚ ਕਸ਼ਮੀਰ ਸਿੰਘ, ਮੈਂਬਰ ਬਲਵੀਰ, ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਨਾਲ ਸਾਡੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੇਵਾ ਬਹੁਤ ਜ਼ਰੂਰੀ ਹੈ ਉਹਨਾਂ ਗਰੀਬਾਂ ਦੀ, ਪੰਡਤਾਂ ਦੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੜ੍ਹਾਂ ਵਿੱਚ, ਉਹਨਾਂ ਦੀ ਮਦਦ ਕਰਨੀ ਬਹੁਤ ਬਹੁਤ, ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਹੜ੍ਹ ਪੀੜਤਾਂ ਦੀ ਅੱਜ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਹੜ੍ਹ ਪੀੜਤਾਂ ਦਾ ਸਾਥ ਦੇ ਰਹੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਵੀਰਾਂ ਦਾ। ਤੇ ਜੋ ਕਿ ਹੜ੍ਹ ਪੀੜਤ ਪਰਿਵਾਰ ਸੀ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਡੇਰਾ ਬਾਬਾ ਨਾਨਕ ਸਾਈਡ ਤੇ। ਤੇ ਅਸੀਂ ਅੱਜ ਝੰਗੀ ਪੰਨਵਾ ਪਿੰਡ, ਤਲਵੰਡੀ ਹਿੰਦੂਆਂ ਪਿੰਡ, ਉੱਥੇ ਕੀ ਬੀਜ ਲੈ ਕੇ ਚੱਲੇ ਆ। ਜਿਹੜੇ ਕਿਸਾਨਾਂ ਨੂੰ ਨਹੀਂ ਬੀਜ ਮਿਲਿਆ, ਆਪਾਂ ਲੋੜਵੰਦ ਪਰਿਵਾਰਾਂ ਤੱਕ ਬੀਜ ਜਿਹੜਾ ਪਹੁੰਚਾਉਣ ਲੱਗੇ ਆ ਇਹਨਾਂ ਵੀਰਾਂ ਦੇ ਸਹਿਯੋਗ ਸਦਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ